ਤੋਂਦਰ ਛੋਟੇ ਸਾਹਿਬ ਜਦ ਦੇ ਬਾਬਾ ਜ਼ੁਰਾਵਰ ਸਿੰਘ ਬਾਬਾ ਫਤੇ ਸਿੰਘ ਜਗਤ ਮਾਤਾ ਗੁਜਰਕੌਰ ਜੀ ਦੇ ਸੰਸਾਰਿਕ ਸਥਾਨ ਸ਼੍ਰੀ ਫੋਟੇਗੜ ਸਾਹਿਬ ਦੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਗੁਬੰਦ ਤੇ ਸੋਨਾ ਪਰਤ ਚੜਾਉਣ ਦੀ ਸੇਵਾ ਆਰੰਭ ਹੋਈ ਹੈ ਇਸ ਮੌਕੇ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਾਬਾ ਵਿਦੀਚੰਦ ਦੇ ਮੁਖੀ ਬਾਬਾ ਅਫਤਾਰ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕਰਕੇ ਸੇਵਾ ਦਾ ਕਾਰਜ ਆਰੰਭ ਕਰਵਾਇਆ ਗਿਆ ਸਮਾਕੇ ਤੇ ਸ਼ੁਮਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂੱਚੇ ਮੈਂਬਰ ਸਹਿਬਾਨ ਸਮੇਤ ਸ਼ੋਣੀ ਕਾਲੀ ਦਲ ਦੀ ਸਮੂੱਚੀ ਲੀਡਰਸ਼ਿਪ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਇਸੇ ਦੌਰਾਨ ਸਭ ਤੋਂ ਪਹਿਲਾ ਗੁਰੂ ਚਰਨਾ ਵਿੱਚ ਅਰਦਾਸ ਕੀਤੀ ਹੈ। ਤੋਂ ਉਪਰੰਤ ਪੰਥਕ ਸਖਸ਼ੀਅਤਾਂ ਵੱਲੋਂ ਹੱਥੀ ਸੋਨੇ ਦੇ ਪੱਤਰ ਲਗਾ ਕੇ ਸੇਵਾ ਦੀ ਰੰਪਸਾ ਕੀਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਕਲਗੀਧਰ ਪਾਤਸ਼ਾਹ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਹਬਜਾਦਾ ਬਾਬਾ ਜੋਰਾਵਰ ਸਿੰਘ ਜੀ ਦੇ ਜਨਮ ਦਿਨ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਇਹ ਉਹ ਸਥਾਨ ਹੈ ਜਿੱਥੇ ਸਹਿਬਾਂ ਦੇ ਛੋਟੇ ਦੋਨੋ ਸਹਬਜ਼ਾਦੇ ਬਾਬਾ ਜੋਰਾਬਰ ਸਿੰਘ ਜੀ ਬਾਬਾ ਪਤੇ ਸਿੰਘ ਜੀ ਤੇ ਧੰਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਾਤਾ ਜੀ ਮਾਤਾ ਗੁਜਰੀ ਜੀ ਜਿਨ੍ਹਾਂ ਦਾ ਇੱਥੇ ਸੰਸਕਾਰ ਕੀਤਾ ਗਿਆ ਤੇ ਨਮਸਕਾਰ ਵੀ ਆ ਨਵਾਬ ਡੋਡਰ ਡੋਡਰ ਮਾਲੂ ਜਿਨੇ ਸਾਰਾ ਕੁਝ ਨਿਸ਼ਾਭਰ ਕਰਕੇ ਗੁਰੂ ਕੇ ਸਿੱਖ ਦਾ ਜਿਹੜਾ ਪ੍ਰਾਣ ਸੀ ਉਹ ਨਵਾਇਆ ਸੋ ਇਹ ਸਿੱਖ ਪੰਥ ਦੇ ਸੁਨਹਿਰੀ ਪੰਨੇ ਆ ਸੁਨਹਿਰੀ ਇਤਿਹਾਸ ਆ ਇਸ ਧਰਤੀ ਨੂੰ ਵਰਦਾਨ ਆ ਕਿ ਐਡੀ ਵੱਡੀ ਸ਼ਹਾਦਤ ਨਾ ਹੋਈ ਤੇ ਨਾ ਕਦੇ ਹੋਣੀ ਤੇ ਸਭ ਤੋਂ ਮਹਿੰਗੀ ਧਰਤੀ ਨਾ ਅੱਜ ਤੱਕ ਕੋਈ ਵਿਗੀ ਤੇ ਨਾ ਗਾਂਹ ਹੋਣੀ ਆ ਇਹ ਉਹ ਧਰਤੀ ਆ ਸੋ ਇਸ ਧਰਤੀ ਦੇ ਉੱਤੇ ਕਿਉਂਕਿ ਕਾਰ ਸੇਵਾ ਵਾਲੇ ਮਹਾਪੁਰਖ ਆਪਣੇ ਤੌਰ ਤੇ ਵੀ ਸਵਾਵਾ ਨਿਭਾਉਂਦੇ ਆ ਤੇ ਮਾਬਾ ਅਵਤਾਰ ਸਿੰਘ ਜੀ ਪੰਥ ਦਲ ਬਾਬਾ ਬੀਬੀ ਚੰਦ ਜੀ ਦੀ ਜਿਹੜੇ ਜਾਨਸ਼ੀਨ ਉਹਨਾਂ ਵੱਲੋਂ ਉਹਨਾਂ ਦੇ ਸਹਿਯੋਗੀ ਜਿਨ੍ਹਾਂ ਨੇ ਇਹ ਕਾਰ ਸੇਵਾ ਇਹ ਨਿਭਾਉਣੀ ਆ ਉਹਨਾਂ ਦੇ ਵਿੱਚ ਸਰਦਾਰ ਗਰਮਿੰਦਰ ਸਿੰਘ ਜੀ ਬੱਲ ਬਾਬਾ ਜੀ ਮਨਦੀਪ ਸਿੰਘ ਸਾਧ ਸਿੰਘ ਤੇ ਤਰਲੋਕ ਸਿੰਘ ਇਹ ਹਤਲੇ ਗੁੰਮ ਦੀ ਜਿਹੜੀ ਸੇਵਾ ਜਿਹਦੀ ਅੱਜ ਪ੍ਰੰਪਤਾ ਕੀਤੀ ਗਈ ਪੱਤਰੇ ਸੋਨੇ ਦੇ ਸੋਨੇ ਦੇ ਵਰਕ ਲਾ ਕੇ ਇਹ ਅੱਜ ਸੋਨੇ ਦੀ ਉਸ ਗੁੰਮ ਦੀ ਪ੍ਰੰਪਤਾ ਹੋਈ ਆ ਅਰਦਾਸ ਕਰਦੇ ਸਾਰੇ ਗੁਰੂ ਸਾਹਿਬ ਕਿਰਪਾ ਕਰਨ ਇਹ ਕਾਰਜ ਛੇਤੀ ਤੋਂ ਛੇਤੀ ਸੰਪੂਰਨ ਹੋਵੇ ਨਿਰਭਜਨਤਾ ਸਹਿਤ ਸਤਗੁਰੂ ਜੀ ਵਿਚਾਰਨਾ ਚਰਦਾਸ ਕੀਤੀ ਆ ਕਿ ਸਤਗੁਰੂ ਜੀ ਇਹ ਕਾਰਜ ਤੁਹਾਡੇ ਆਪਣੇ ਆ ਤੇ ਛੇਤੀ ਸਮੇਂ ਅਨੁਸਾਰ ਜਿਹੜੇ ਸੰਪੂਰਨ ਕਰਵਾ ਲੈਣ ਤੇ ਮੇਰੇ ਬਹੁਤ ਸਾਰੇ ਸਾਥੀ ਜਿਹੜੇ ਸੀਨੀਅਰ ਆਜੂ ਦਰਬਾਰਾ ਸਹਿ ਗੁਰੂ ਰਵਿੰਦਰ ਸਿੰਘ ਸਾਡਾ ਅਬਜੈਕਟਿਵ ਦਾ ਮੈਂਬਰ ਸਰਦਾਰ ਸਰਵਜੀਤ ਸਿੰਘ ਜੀ ਜਿਹੜੇ ਸਾਡੇ ਕੂਟ ਦੇ ਪ੍ਰਧਾਨ ਉਹਨਾਂ ਦੇ ਨਾਲ ਸਰਦਾਰ ਅਵਤਾਰ ਸਿੰਘ ਰੀਆ ਨਾਲ ਸਾਡੇ ਲਾਛੜੂ ਸਾਹਿਬ ਜਗਮੇਰ ਸਿੰਘ ਜੀ ਤੇ ਹੋਰ ਵੀ ਸਾਰੇ ਸਤਿਕਾਰਤ ਪ੍ਰਧਾਨ ਸਾਡੇ ਸਤਿਕਾਰਤ ਜ਼ਿਲ੍ਹੇ ਦੇ ਤੇ ਹੋਰ ਸਤਿਕਾਰਤ ਆਗੂ ਵੀ ਤਕਰੀਬ ਮਨ ਪਹੁੰਚੇ ਆ ਸਾਰੇ ਸੇਵਾ ਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਸਮਾਂ ਥੋੜਾ ਸੀ ਚਾਹੀਦਾ ਸੀ ਤੇ ਸਮਾਂ ਸ਼ੁਰੂ ਕਰਦੇ ਤਾਂ ਕੋਈ ਘੰਟਾ 2 ਘੰਟੇ ਦਾ ਸਮਾਂ ਹੁੰਦਾ ਪਰ ਕੋਈ ਜ਼ਰੂਰੀ ਜੀਮੇ ਕਰਕੇ ਤੇ ਇਹ ਕਾਰਜ ਮੈਂ ਸਮਝਦਾ ਅਮਰਤਵੇਲੇ ਦੇ ਹੁੰਦੇ ਆ ਤੇ ਅਮਰਤਵੇਲੀ ਜਿਹੜਾ ਸਾਰੀ ਸਤਿਗੁਰਾਂ ਦੇ ਚਰਨਾਚਰਦਾਬ ਬੇਨਤੀ ਕੀਤੀ ਹੈ ਸੋ ਇਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਸੇਵਾ ਕਰਨੀਆਂ ਗੁਰੂ ਚਾਨਾ ਚਰਦਾਬ ਵੀ ਕਰਦਾ ਸਤਿਗੁਰ ਜੀ ਇਹਨਾਂ ਦੀ ਸੇਵਾ ਤਾਂ ਹੀ ਪਾਈ ਲੋਕ ਤੇ ਪਰਲੋਕ ਸਹੇਲੇ ਕਰੀ ਬਹੁਤ ਬਹੁਤ ਧੰਨਵਾਦ ਸਤਿਗੁਰਾਂ ਨੇ ਰਹਿਮਤ ਕਰਕੇ ਅੱਜ ਬਾਬਾ ਜੋਰਾਵਰ ਸਿੰਘ ਬਾਬਾ ਫਤੇਸ ਸਿੰਘ ਜੀ ਮਾਤਾ ਗੁਜਰ ਕੌਰ ਦੇ ਸਥਾਨ ਦੀ ਸੇਵਾ ਬਖਸ਼ੀ ਹੈ ਸਤਿਗੁਰਾਂ ਨੇ ਬਾਬਾ ਜੋਰਾਵਰ ਸਿੰਘ ਦਾ ਜਮ ਦੇਹਾੜਾ ਵੀ ਅਵਤਾਰਪੁਰਪ ਹੈ ਅੱਜ ਬਾਬਾ ਸੋਰ ਸਿੰਘ ਵਾਲੇ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਦਲਬੰਥ ਵਿਧੀ ਜੰਦ ਉਹ ਵੀ ਮਹਾਪੁਰਗਰਦਾਸ ਜੀ ਸ਼ਾਮਲ ਹੋਏ ਪ੍ਰਧਾਨ ਸਾਹਿਬ ਸਾਰੇ ਇਹਨਾਂ ਦੀ ਟੀਮ ਸ਼ਾਮਲ ਹੋਈ ਸਤਿਗੁਰਾਂ ਨੇ ਰਹਿਮਤ ਕਰਕੇ ਸੇਵਾ ਦਿੱਤੀ ਹੁਣ ਮਹਾਰਾਜ ਮੇਰਾ ਕਰਕੇ ਸਿਰ ਤੇ ਹੱਥ ਰੱਖ ਕੇ ਪੂਰੀ ਕਰਾਉਣਗੇ ਹਾਂ ਇਹ ਸਾਰਾ ਸਾਰੀ ਸੇਵਾ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣੀ ਹੈ ਵੀ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣੀ ਹੈ ਜੀ ਸਾਰੀ ਸੰਗਤ ਸੇਵਾ ਮਹਾਰਾਜ ਮੇਰਾ ਕਰਨਗੇ ਜੀ ਸਾਲ ਤੱਕ ਜੇ ਕੋਈ ਵੀ